ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਲਾਗੇ ਦਾ ਪਿੰਡ ਹੈਗਾ ਜੀ ਘਰਿਆਲਾ ਤੇ ਵੀਰ ਦਾ ਨਾਮ ਹੈਗਾ ਜੀ ਨਰਿੰਦਰ ਸਿੰਘ। ਅੱਜ ਬੂਰੀ ਮੱਝ ਦੀ ਡਿਟੇਲ ਸਾਂਝੀ ਕਰਾਂਗੇ ਜੀ। ਤੇ ਅੱਜ ਤਰੀਕ ਹੈਗੀ ਹੈ ਜੀ ਚੌਵੀ ਅਗਸਤ ਦੋ ਹਜ਼ਾਰ ਪੱਚੀ, ਸਮਾਂ ਕੁਝ ਸਵੇਰ ਦੇ ਸਾਢੇ ਕੁ ਨੌ ਵਜੇ ਦਾ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਠੱਠਾ ਸਾਹਿਬ, ਹੋਰ ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ। ਹੋਰ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ। ਤੇ ਵੀਰ ਜੀ, ਇੱਕੋ ਮੱਝ ਵਿਕਾਊ ਅੱਜ?
ਹਾਂਜੀ ਹਾਂਜੀ ਵੀਰ ਜੀ, ਇੱਕ ਬੂਰੀ ਹੈ ਝੋਟੀ ਆ।
ਪਹਿਲੇ ਪਸ਼ੂ ਆਪਣੇ ਨਿਕਲ ਗਏ ਜੀ?
ਹਾਂਜੀ, ਪਹਿਲੇ ਸਾਰੇ ਵੇਚ ਗਏ ਆ ਜੀ।
ਠੀਕ ਹੈ ਜੀ, ਠੀਕ ਹੈ। ਆਪਾਂ ਪਰਸੋਂ ਪਾਈ ਸੀ ਵੀਡੀਓ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਉਹ ਪਰਸੋਂ ਪਾਈ।
ਠੀਕ ਹੈ ਜੀ।
ਹਾਂਜੀ
ਤੇ ਸ਼ਾਹੀ ਦਿਓ ਜਾਣਕਾਰੀ ਫਿਰ ਇਹਦੀ।
ਵੀਰ ਜੀ, ਝੋਟੀ ਆ, ਬੂਰੀ ਝੋਟੀ ਆ, ਦੂਜਾ ਸੂਆ ਵਾ, ਅੱਠ ਲੀਟਰ ਦੁੱਧ ਆ, ਪਿਓਰ ਨੀਲੀ ਦੀ ਆ।
ਹਾਂਜੀ, ਪਿਓਰ ਨੀਲੀ ਦੀ ਹੈ ਜੀ।
ਹਾਂਜੀ ਜੀ, ਪੈਰ ਵੇਖੋ ਜੀ, ਅੱਖਾਂ ਵੇਖੋ, ਆਪਦੀ ਚੈੱਕ ਕਰੋ, ਆਪਦਾ ਆਣ ਕੇ ਚੋਗੇ, ਆਪਦੀ ਤਸੱਲੀ ਕਰੋ, ਦੋ ਟਾਈਮ ਚੋ, ਤਿੰਨ ਚੋ।
ਲਓ ਜੀ, ਕਰੋ ਜੀ ਚੈੱਕ।
ਆਪਾਂ ਇਹ ਨਹੀਂ ਕਿ ਵੀਰ ਭਰਾ ਨੂੰ ਆਂਦੇ ਵੀ ਨਾ ਚੋ, ਵੀ ਆਪਦੀ ਤਸੱਲੀ ਕਰੇ ਕਰੀ।
ਹਾਂਜੀ ਹਾਂਜੀ, ਟਿੱਕ ਮਾਰ ਕੇ। ਤੇ ਮਗਰ ਕੀ ਆ ਗਿਆ ਜੀ?
ਮਗਰ ਇਹਦੇ ਵਿੱਚ ਜੀ ਕੱਟਾ ਵਾ।
ਮਗਰ ਕੱਟਾ ਆ ਗਿਆ ਜੀ, ਨੀਲੀ ਦਾ ਪਿਓਰ ਕੱਟਾ ਆ ਗਿਆ ਜੀ।
ਹਾਂਜੀ, ਕੱਟਾ ਵੀ ਬੂਰਾ ਜੀ, ਨੀਲੀ ਦਾ ਪਿਓਰ ਆ। ਹਾਂਜੀ ਹਾਂਜੀ, ਕੋਈ ਹੋਊਗਾ ਪੰਦਰਾਂ ਕੁ ਦਿਨਾਂ ਦੇ ਵਿੱਚ।
ਪੰਦਰਾਂ ਕੁ ਦਿਨ, ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, ਇੰਨੇ ਕੀ ਆ ਜੀ, ਪੂਰਾ ਕੱਟਾ ਦਿਸਣ ਡਿਆ ਜੀ।
ਲਓ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ। ਨਾਲ ਹੀ ਰਿਜ਼ਲਟ ਘੈਂਟ ਹੈ ਨਾ ਜੀ?
ਹਾਂਜੀ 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 ਹਾਂਜੀ
ਬਿਲਕੁਲ ਘੈਂਟ ਹੈ। ਬੂਰੀ ਮਦਰ ਆ ਤੇ ਮਗਰ ਕੱਟਾ ਵੀ ਬੂਰਾ ਹੀ ਦਿੱਤਾ ਇਹਨੇ।
ਹਾਂਜੀ ਹਾਂਜੀ, ਬੂਰਾ ਕੱਟਾ, ਕੱਟਾ ਵੀ ਨੀਲੀ ਦਾ, ਮੱਝ ਵੀ ਨੀਲੀ ਦੀ ਪਿਓਰ ਆ।
ਕਿੰਨਾ ਵੀਰ ਜੀ ਦੁੱਧ ਦੱਧ ਕਿੰਨਾ ਹੈ ਥੱਲੇ?
ਦੁੱਧ ਵੀਰ ਜੀ ਅੱਠ ਲੀਟਰ, ਆਪਾਂ ਤੇ ਜੇ ਕੱਲ੍ਹ ਹੀ ਲਿਆਂਦੀ ਨੇ, ਝੂਠ ਮਾਰ ਗਿਆ ਜੀ, ਅੱਠ ਲੀਟਰ ਦੁੱਧ ਆ।
ਅੱਛਾ ਜੀ, ਅੱਠ ਲੀਟਰ ਦੁੱਧ ਹੈ ਜੀ।
ਹਾਂਜੀ, ਉਹਨਾਂ ਵੀਰਾਂ ਦੀ ਸਾਂਭ ਨਹੀਂ ਏਡੀ ਕੋਈ ਵੀ ਹੈਗੀ, ਤੇ ਜਿਹੜਾ ਵੀਰ ਭਰਾ ਸਾਂਭੂਗਾ ਦੁੱਧ ਦਸ ਬਾਰਾਂ ਲੀਟਰ ਕਰ ਆਊਗੀ।
ਅੱਛਾ ਜੀ, ਕਰ ਜੂਗੀ, ਕਰ ਜੂਗੀ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ ਹਾਂਜੀ, ਬੁਖਾਰ ਨਹੀਂ, ਬੁਖਾਰ ਨਹੀਂ ਵੀਰ ਜੀ, ਉਹਨਾਂ ਦੀ ਸਾਂਭ ਹੀ ਕੋਈ ਨਹੀਂ ਜਿੱਥੋਂ ਲਿਆਂਦੀ ਆ, ਉਹ ਤੇ ਡੰਗਰ ਦੱਸ ਦਿੰਦਾ।
ਤੇ ਮਾੜਾ ਜਿਹਾ ਤੋੜ ਕੇ ਵਿਖਾਓ ਵੀ ਵੀਰ ਜੀ ਨੂੰ। ਅੱਛਾ ਜੀ, ਲਓ ਜੀ, ਕਰੋ ਜੀ ਚੈੱਕ। ਥਣ ਥੁਣ ਵੀਰ ਜੀ ਕਿਵੇਂ?
ਵੀਰ ਜੀ ਓਕੇ, ਥਣ ਕੋਈ ਭੂਰ ਛੱਟਾ ਨਹੀਂ ਹੈਗਾ, ਬਾਕੀ ਥਣ ਫਲੀਆਂ ਵਰਗੇ ਲੱਗੇ ਆ।
ਠੀਕ ਹੈ ਜੀ,
ਬਹੁਤ ਸ਼ਾਨਦਾਰ ਝੋਟੀ ਆ ਜੀ, ਪਿਓਰ ਨੀਲੀ ਦੀ ਝੋਟੀ, ਪਿਓਰ ਜਿਹਨੂੰ ਆਂਦੇ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਫਿਰ ਮੋਗੇ ਵਾਂਗੂ ਵਰਦੀ ਆ।
ਚਵਾਈ ਚੂਈ ਇੱਕ ਨੰਬਰ, ਸ਼ਾਹੀਆਂ ਵਾਲੀ ਪੂਰੀ ਹੈ ਨਾ ਜੀ।
ਓਕੇ ਨੰਬਰ ਜੀ, ਇੱਕ ਨੰਬਰ ਚਵਾਈ। ਹਾਂਜੀ ਹਾਂਜੀ
ਇਹਨਾਂ ਦੀ ਡਿਮਾਂਡ ਬਹੁਤ ਬਹੁਤ ਜ਼ਿਆਦਾ ਵੀਰ ਜੀ।
ਹਾਂਜੀ, ਡਿਮਾਂਡ ਤੇ ਤੁਹਾਨੂੰ ਪਤਾ ਬੂਰੀ ਝੋਟੀ ਅੱਜ ਕੱਲ੍ਹ ਬਹੁਤੀਆਂ ਵਿਰਲੇ ਡੰਗਰ ਰਹਿ ਗਏ।
ਹਾਂਜੀ
ਹਾਂਜੀ ਹਾਂਜੀ, ਬਾਕੀ ਪਈ ਹੋਰ ਡੰਗਰ ਆ ਗਏ, ਨੀਲੀ ਆ ਗਏ, ਮੋਹਰਾ ਆ ਗਏ, ਬੂਰੀਆਂ ਝੋਟੀਆਂ ਬਹੁਤ ਘੱਟਦੀਆਂ ਜਾਂਦੀਆਂ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਤੇ ਬਾਕੀ ਰਿਜ਼ਲਟ ਵੀ ਮਗਰ ਬਹੁਤ ਘੈਂਟ ਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਕੱਟਾ ਵੀ ਨੀਲੀ ਦਾ।
ਹਾਂਜੀ, ਵੀ ਚੰਗੇ ਗਾਂਹ ਜਾ ਕੇ ਚੰਗੇ ਜਾਨਵਰ ਪਾਊਗੀ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਆਪੋ ਆਪਣੀ ਸਾਂਭ ਆ ਜੀ, ਕੋਈ ਸਾਂਭ ਦੇ ਮੁੱਲ ਹੀ ਤੇ ਹੁਣ।
ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਠੀਕ ਠੀਕ ਵੀਰ ਜੀ। ਤੇ ਧਾਰਾ ਧੁਰਾ ਮਾਰ ਕੇ ਵਿਖਾ ਦਈਏ ਵੀਰ ਜੀ।
ਹਾਂਜੀ ਹਾਂਜੀ ਵੀਰ ਜੀ, ਮਾੜਾ ਆਪਾਂ ਬੱਚਾ ਲਾ ਕੇ ਵਿਖਾਰਨੇ ਆ।
ਲਓ ਜੀ।
ਹਾਂਜੀ ਹਾਂਜੀ, ਕਿਉਂ ਬਹੁਤ ਮਿੱਠੀ ਝੋਟੀ ਆ, ਵੇਖ ਲਓ ਜੀ। ਆਪਾਂ ਕੋਈ ਇਹਨੂੰ ਅੰਗਾ ਨਹੀਂ ਪਾਇਆ, ਕੋਈ ਭਾੜਾ ਨਹੀਂ ਪਾਇਆ, ਕੋਈ ਕੁਛ ਨਹੀਂ ਗਾ।
ਹਾਂਜੀ।
ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਆ ਕੇ ਚੋਵੇ, ਤਸੱਲੀ ਕਰੇ। ਇਹ ਨਹੀਂ ਇੱਕ ਦੇ ਹੱਥ ਤੇ ਆ। ਆ ਵੇਖ ਲਓ ਜੀ, ਕੋਈ ਭੂਰ ਨਹੀਂ, ਛੱਟਾ ਨਹੀਂ ਕੋਈ, ਭਾਵੇਂ ਆਨਲਾਈਨ ਮੰਗਾ ਲੇ।
ਠੀਕ ਆ ਜੀ। ਖੋਲ ਵੀਰ ਜੀ, ਪਹਿਲਾਂ ਬੱਚਾ ਇੱਧਰ ਕਰ ਦਿਓ।
ਤੇ ਆਪਾਂ ਇਸ ਤਰ੍ਹਾਂ ਕੋਈ ਮਾਰ ਦਿੰਦੇ ਇਹਦੇ।
ਅੱਛਾ ਜੀ।
ਆ ਵੇਖੋ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਕਿਸੇ ਥਾਂ ਦੇ ਵਿੱਚ। ਇਹ ਪਸਮੀ ਨਹੀਂ ਹੈ ਪੂਰੀ ਆਵੇ, ਮੋਗੇ ਵਾਂਗੂ ਵਰਦੀ ਝੋਟੀ ਦੇ। ਆ ਵੇਖੋ, ਗਰੰਟੀ ਗਰੰਟੀ ਆ ਜੀ ਪੂਰੀ ਪੂਰੀ।
ਠੀਕ ਹੈ ਜੀ। ਵੀ ਥਣਾ ਥੁਣਾ ਦੀ ਤੁਹਾਡੀ ਪੂਰੀ ਗਾਰੰਟੀ ਹੈ ਹਨਾ ਜੀ? ਦੁੱਧ ਦੀ ਪੂਰੀ ਗਾਰੰਟੀ ਹੈ ਨਾ ਜੀ?
ਹਾਂਜੀ ਹਾਂਜੀ, ਪੂਰੀ ਪੂਰੀ।
ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ, ਅੱਜ ਥਾਂ ਚੈੱਕ ਕਰ ਸਕਦੇ ਆ ਜੀ ਵੀਰ।
ਠੀਕ ਹੈ ਜੀ। ਬਾਕੀ ਕੋਈ ਵੀਰ ਭਰਾ ਜਿਹਨੇ ਲੈਣੀ ਉਹ ਆਪਣੀ ਤਸੱਲੀ ਕਰ ਸਕਦਾ ਆਣ ਕੇ ਹਨਾ ਜੀ?
ਹਾਂਜੀ ਹਾਂਜੀ, ਚੋ ਕੇ ਆਦੀ ਤਸੱਲੀ ਕਰੇ, ਆਪਾਂ ਤੇ ਇਹ ਗੱਲ ਆਪਾਂ ਨੇ।
ਤਸੱਲੀ ਕਰੇ। ਹਾਂਜੀ
ਕਈ ਵੀਰ ਮੁੜ ਕੇ ਆਨਲਾਈਨ ਮੰਗਾਉਂਦੇ ਆਂਦੇ ਯਾਰ ਧਾਰਾ ਮਾਰ ਕੇ ਵਿਖਾਓ, ਫੇਰ ਚੇਚੀਆਂ ਵਿਖਾਉਣਾ ਪੈਂਦਾ ਡੰਗਰ।
ਹਾਂਜੀ ਹਾਂਜੀ,
ਤੇ ਇਸ ਤਰ੍ਹਾਂ ਬੰਦਾ ਵਿਖਾ ਦੇ, ਵੀਡੀਓ ਦੇ ਵਿੱਚ ਪਤਾ ਲੱਗ ਜਾਂਦਾ ਵਾ।
ਪਤਾ ਲੱਗ ਜਾਂਦਾ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ। ਤੇ ਕੀ ਰੇਟ ਰੂਟ ਸ਼ਾਹ ਜੀ ਇਹਦਾ?
ਵੀਰ ਜੀ ਮੁੱਲ ਤਾਂ ਆਪਾਂ ਤਾਂ ਅੱਸੀ ਕਰਦੇ ਆ, ਆਪਾਂ ਦੇਣ ਲੈਣ ਵਾਲੀ ਆਪਾਂ ਗੱਲ ਕਰਨੀ ਕੋਈ।
ਹਾਂਜੀ।
ਪਝੱਤਰ ਹਜ਼ਾਰ ਦੀ ਝੋਟੀ ਦੇ ਦੇ, ਹਾਂ ਜਾਂ ਨਾ।
ਠੀਕ ਹੈ ਜੀ, ਪੱਕੀ ਪਝੱਤਰ ਹਜ਼ਾਰ ਦੀ।
ਪੱਕੀ। ਹਾਂਜੀ ਹਾਂਜੀ, ਮਾਨ ਤਾਨ ਮੰਨ ਲਓ ਕੋਈ ਥੋੜਾ ਘਣਾ ਕਰਾਂਗੇ, ਕਿਰਾਏ ਭਾੜੇ ਜੋਗਾ ਸੌ ਪੰਜਾਹ ਜੀ ਛੋਟ ਛੱਪਾ, ਕਿਉਂ ਆਪਾਂ ਮੁੱਲ ਹੀ ਆਪਾਂ ਜਾਇਜ਼ ਪਿਆ ਜਦੋਂ।
ਕਮਾਨ ਤਾਨ ਸ਼ਾਹ ਜੀ? ਛੋੜ ਛੱਪਾ ਜੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਆਪਾਂ ਵੀਰ ਜੀ ਨੜਿਨਵੇਂ ਇੱਕ ਅੜਤਾਲੀ ਅਠਾਸੀ ਚਾਰ ਉੱਨੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਇਹ ਵੀਰ ਜੀ ਘਰਿਆਲੇ ਦੇ ਨੇੜੇ ਪੈ ਜਾਂਦਾ, ਖੇਮਕਰਨ ਰੋਡ ਤੇ।
ਠੀਕ ਹੈ ਜੀ।
ਹਾਂਜੀ, ਘਰਿਆਲੇ ਤੋਂ ਇੱਕ ਕਿਲੋਮੀਟਰ ਦੂਰ ਆ ਮਾਨ ਪਿੰਡ।
ਠੀਕ ਹੈ ਜੀ। ਤੇ ਇਹ ਕੋਠੀ ਬਾਹਰ ਤੋਂ ਹੀ ਦਿਖ ਜਾਂਦੀ ਵੀਰ ਜੀ ਹਨਾ ਜੀ?
ਹਾਂਜੀ ਹਾਂਜੀ, ਇਹ ਬਾਹਰਲੇ ਪਾਸੇ ਆ ਜੀ, ਉਧਰੋਂ ਘਰਿਆਲੇ ਵਾਲੇ ਆਵਾਂਗੇ, ਸੱਜੇ ਹੱਥ ਪਹਿਲੀ ਕੋਠੀ ਸਾਈਡ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਓਕੇ ਵੀਰ ਜੀ, ਧੰਨਵਾਦ ਜੀ। ਦੋਸਤੋ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਡੇਲੀ ਰੁਟੀਨ ਦੇ ਵਿੱਚ ਨਵੀਆਂ-ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ ਤੁਹਾਡੇ ਲਈ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜਿਹੜੇ ਵੀਰ ਨੂੰ ਪਸ਼ੂ ਪਸੰਦ ਆਇਆ ਤੇ ਵੀਰ ਨਾਲ ਕਰਨ ਸੰਪਰਕ, ਠੀਕ ਹੈ ਜੀ, ਤੇ ਪੂਰੀ ਗੱਲਬਾਤ ਕਰ ਲੈਣ ਵੀਰ ਨਾਲ ਤੇ ਆਪਣਾ ਜਿਵੇਂ ਵੀ ਸੈੱਟ ਹੁੰਦਾ ਕਰ ਲੈਣ ਹਨਾ ਜੀ।
ਹਾਂਜੀ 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 ਹਾਂਜੀ, ਉਹ ਤੇ ਚਲੋ ਆਪਦਾ ਅਗਲੇ ਨੇ ਵੇਖਣਾ ਜਿਹਨੇ ਰਕਮ ਲਾਉਣੀ, ਆਪਾਂ ਤੇ ਇਹਨੇ ਵੀ ਤਸੱਲੀ ਕਰੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਓਕੇ ਵੀਰ ਜੀ, ਓਕੇ।
ਠੀਕ ਹੈ ਜੀ। ਓਕੇ ਵੀਰ ਜੀ, ਧੰਨਵਾਦ ਜੀ।